ਸਾਰੇ ਹੀ ਸਾਥੀਆਂ ਦਾ ਮੇਰੇ YouTube channel ਤੇ ਸਵਾਗਤ ਹੈ। ਦੋਸਤੋ, ਤੀਹ ਜੂਨ ਤੋਂ ਸਾਰੇ ਹੀ ਲੋਕਾਂ ਦੇ ਸਿਮ ਕਾਰਡ ਬੰਦ ਹੋ ਜਾਣਗੇ, ਅਜਿਹੀਆਂ ਖਬਰਾਂ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ ਤੇ ਸਿਮ ਕਾਰਡ ਦੇ ਨਿਯਮ ਦੇ ਵਿੱਚ ਵੀ ਬਦਲਾਅ ਕੀਤਾ ਗਿਆ ਹੈ। Jio, Airtel, Idea, Vodafone ਦੇ ਕਸਟਮਰ ਧਿਆਨ ਦੇਣ। ਤਾਂ ਦੋਸਤੋ, ਤੁਹਾਨੂੰ ਜਾਣਕਾਰੀ ਪੂਰੀ ਦੇਣ ਤੋਂ ਪਹਿਲਾਂ ਜਿਹੜੇ ਵੀ ਦੋਸਤ ਮੇਰੇ ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਨੇ, ਸਰਕਾਰੀ ਨੌਕਰੀ, ਪ੍ਰਾਈਵੇਟ ਨੌਕਰੀ, ਕੰਪੀਟੀਸ਼ਨ ਐਗਜ਼ਾਮ, ਰਿਜ਼ਲਟ, ਐਡਮਿਸ਼ਨ ਅਤੇ ਇਸ ਤੋਂ ਇਲਾਵਾ ਹੋਰ ਚੰਗੀ ਚੰਗੀ ਜਾਣਕਾਰੀ ਵਾਸਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਤਾਂ ਕਿ ਜਿਹੜੇ ਵੀ ਮੋਬਾਈਲ ਯੂਜ਼ਰ ਨੇ ਉਹਨਾਂ ਤੱਕ ਇਹ ਖਬਰ ਸਭ ਤੋਂ ਪਹਿਲਾਂ ਪਹੁੰਚ ਜਾਵੇ। ਤਾਂ ਦੋਸਤੋ, ਆਓ ਲੈ ਕੇ ਚੱਲਦਾ ਹਾਂ ਤੁਹਾਨੂੰ ਜਾਣਕਾਰੀ ਵੱਲ। ਤੁਹਾਨੂੰ ਦੱਸ ਦਈਏ, ਸਿਮ ਕਾਰਡ ਡਿਜੀਟਲ K Y C, ਤੀਹ ਜੂਨ ਤੱਕ ਇਹਨਾਂ ਸਾਰੇ ਲੋਕਾਂ ਦੇ ਸਿਮ ਕਾਰਡ ਬੰਦ ਹੋ ਜਾਣਗੇ, ਜਲਦੀ ਕਰੋ ਇਹ ਕੰਮ। ਤਾਂ ਦੋਸਤੋ, ਕੀ ਕੰਮ ਕਰਨਾ ਹੈ ਤੁਸੀਂ? ਤਾਂ ਸਿਮ ਕਾਰਡ ਡਿਜੀਟਲ K Y C ਕੀ ਹੈ? ਭਾਰਤੀ ਦੂਰਸੰਚਾਰ ਜਾਣੀ TRAI ਵੱਲੋਂ ਮਹੱਤਵਪੂਰਨ ਹੁਕਮ ਜਾਰੀ ਕੀਤੇ ਗਏ ਨੇ। ਇਸ ਦੇ ਮੁਤਾਬਕ ਸਾਰੇ ਹੀ ਮੋਬਾਈਲ ਧਾਰਕ ਜੋ ਕਿ ਤੀਹ ਜੂਨ ਤੱਕ ਆਪਣਾ ਡਿਜੀਟਲ K Y C ਕਰਵਾਉਣਾ ਜ਼ਰੂਰੀ ਹੈ। ਇਹ ਨਿਰਦੇਸ਼ ਪ੍ਰੀਪੇਡ ਅਤੇ ਪੋਸਟਪੇਡ ਦੋਨਾਂ ਸਿਮ ਤੇ ਲਾਗੂ ਹੋਣਗੇ। ਡਿਜੀਟਲ K Y C ਕਿਉਂ ਜ਼ਰੂਰੀ ਹੈ? TRAI ਨੇ ਇਹ ਕਦਮ ਰਾਸ਼ਟਰੀ ਸੁਰੱਖਿਆ ਅਤੇ ਫਰਜ਼ੀ ਤਰੀਕੇ ਨਾਲ ਸਿਮ ਇਸਤੇਮਾਲ ਰੋਕਣ ਵਾਸਤੇ ਕੀਤਾ ਗਿਆ ਹੈ। ਇਸ ਪ੍ਰਕਿਰਿਆ ਨਾਲ ਮੋਬਾਈਲ ਨੰਬਰ ਨੂੰ ਆਧਾਰ ਨਾਲ ਲਿੰਕ ਕੀਤਾ ਜਾਊਗਾ। ਇਸ ਤੋਂ ਬਾਅਦ ਇਹ ਕਦਮ ਦੇ ਨਾਲ ਸੇਵਾਵਾਂ ਜੋ ਨੇ ਮੋਬਾਈਲ ਦੀਆਂ, ਉਹਨਾਂ ਦਾ ਦੁਰਉਪਯੋਗ ਰੋਕਿਆ ਜਾਵੇਗਾ। ਕਿਸ ਤਰ੍ਹਾਂ ਕਰਨਾ ਹੋਵੇਗਾ ਡਿਜੀਟਲ K Y C? ਤਾਂ ਤੁਹਾਨੂੰ ਦੱਸ ਦਈਏ, ਜਿਨ੍ਹਾਂ ਲੋਕਾਂ ਨੇ ਪਹਿਲਾਂ ਕਸਟਮਰ ਐਪਲੀਕੇਸ਼ਨ ਫਾਰਮ ਭਰ ਕੇ ਮੋਬਾਈਲ ਕਨੈਕਸ਼ਨ ਲਿਆ ਸੀ, ਜਾਣੀ ਸਿਮ ਲਈ ਸੀ ਅਤੇ ਡਿਜੀਟਲ K Y C ਨਹੀਂ ਕਰਵਾਇਆ, ਉਹਨਾਂ ਨੂੰ ਇਹ ਪ੍ਰਕਿਰਿਆ ਪੂਰੀ ਕਰਵਾਉਣੀ ਹੋਵੇਗੀ। ਅਗਰ ਤੁਸੀਂ ਵੀ ਇਸ ਕੈਟਾਗਰੀ ਅਧੀਨ ਆਉਂਦੇ ਹੋ ਤਾਂ ਤੀਹ ਜੂਨ ਤੋਂ ਪਹਿਲਾਂ ਪਹਿਲਾਂ ਆਪਣਾ K Y C ਕਰਵਾ ਲਓ। K Y C ਨਾ ਕਰਾਉਣ ਦੇ ਨਾਲ ਕੀ ਨੁਕਸਾਨ ਹੋਵੇਗਾ? ਅਗਰ ਤੁਸੀਂ ਤੀਹ ਜੂਨ ਤੱਕ ਡਿਜੀਟਲ K Y C ਨਹੀਂ ਕਰਵਾਇਆ ਤਾਂ ਇੱਕ July ਤੋਂ ਮੋਬਾਈਲ ਨੰਬਰ ਬੰਦ ਹੋ ਸਕਦਾ ਹੈ। ਇਸ ਲਈ ਨੰਬਰ ਨੂੰ ਚਾਲੂ ਰੱਖਣ ਲਈ K Y C ਕਰਵਾਉਣਾ ਜ਼ਰੂਰੀ ਹੈ। ਤਾਂ ਦੋਸਤੋ, ਕਿਵੇਂ ਕਰਵਾਉਣਾ ਹੈ K Y C? Digital K Y C ਦੀ ਪ੍ਰਕਿਰਿਆ ਬਹੁਤ ਹੀ ਆਸਾਨ ਹੈ। ਤੁਸੀਂ ਆਪਣੇ ਨਜ਼ਦੀਕੀ ਮੋਬਾਈਲ ਸਰਵਿਸ ਪ੍ਰੋਵਾਈਡਰ ਜਾਂ ਫਿਰ ਫਰੈਂਚਾਈਜ਼ੀ ਜਾਂ ਰਿਟੇਲ ਸ਼ਾਪ ਤੇ ਜਾਣਾ ਹੈ। ਜਿਸ ਵਿਅਕਤੀ ਦੇ ਨਾਮ ਤੇ ਸਿਮ ਹੈ, ਉਸਨੇ ਹੀ ਜਾਣਾ ਹੈ। ਸ਼ਾਪ ਤੇ ਅੰਗੂਠੇ ਦਾ ਨਿਸ਼ਾਨ ਲਿਆ ਜਾਵੇਗਾ ਅਤੇ ਆਧਾਰ ਦੇ ਨਾਲ K Y C ਹੋ ਜਾਵੇਗੀ। ਆਧਾਰ K Y C ਨੂੰ ਕਿੰਨਾ ਸਮਾਂ ਲੱਗਦਾ ਹੈ? ਸਿਰਫ ਪੰਜ ਮਿੰਟ ਦਾ ਸਮਾਂ ਵੱਧ ਤੋਂ ਵੱਧ ਲੱਗੇਗਾ ਇਸ ਪ੍ਰਕਿਰਿਆ ਨੂੰ ਅਤੇ ਇਸ ਤੋਂ ਬਾਅਦ ਤੁਹਾਨੂੰ ਆਧਾਰ ਕਾਰਡ ਆਪਣੇ ਕੋਲ ਹੀ ਰੱਖਣਾ ਪਵੇਗਾ। ਅਗਰ ਮੋਬਾਈਲ ਫੋਨ ਦਾ ਇਸਤੇਮਾਲ ਕਰਦੇ ਹੋ ਅਤੇ ਡਿਜੀਟਲ K Y C ਨਹੀਂ ਕਰਵਾਇਆ ਤਾਂ ਇਸ ਨੂੰ ਗੰਭੀਰਤਾ ਨਾਲ ਲਓ। ਤੀਹ ਜੂਨ ਤੱਕ ਦੀ ਡੈਡਲਾਈਨ ਨੂੰ ਧਿਆਨ ਵਿੱਚ ਰੱਖਦੇ ਹੋਏ ਜਲਦ ਤੋਂ ਜਲਦ ਇਸ ਪ੍ਰਕਿਰਿਆ ਨੂੰ ਪੂਰਾ ਕਰੋ। ਇਹ ਨਾ ਸਿਰਫ ਮੋਬਾਈਲ ਨੰਬਰ ਨੂੰ ਐਕਟਿਵ ਰੱਖਣ ਲਈ ਜ਼ਰੂਰੀ ਹੈ, ਬਲਕਿ ਰਾਸ਼ਟਰੀ ਸੁਰੱਖਿਆ ਦੇ ਵਿੱਚ ਵੀ ਯੋਗਦਾਨ ਪਵੇਗਾ। ਡਿਜੀਟਲ K Y C ਦਾ ਮਹੱਤਵਪੂਰਨ ਜੋ ਕੰਮ ਹੈ, ਉਹ ਤੁਸੀਂ ਤੀਹ ਜੂਨ ਤੱਕ ਕਰ ਲੈਣਾ ਹੈ। ਇਸ ਤੋਂ ਬਾਅਦ ਵੀ ਜਾਰੀ ਰਹੇਗਾ, ਪਰ ਤੁਸੀਂ ਕਿਸੇ ਵੀ ਪਰੇਸ਼ਾਨੀ ਤੋਂ ਬਚਣ ਲਈ ਡਿਜੀਟਲ K Y C ਕਰਵਾ ਲਿਓ ਅਤੇ ਮੋਬਾਈਲ ਸੇਵਾਵਾਂ ਦਾ ਆਨੰਦ ਲਵੋ। ਤਾਂ ਦੋਸਤੋ, ਉਮੀਦ ਕਰਦਾ ਹਾਂ ਕਿ ਮੇਰੇ ਦੁਆਰਾ ਦਿੱਤੀ ਗਈ ਜਾਣਕਾਰੀ ਤੁਹਾਡੇ ਲਈ ਬਿਹਤਰੀਨ ਹੋਵੇਗੀ। ਇਹਨਾਂ ਸ਼ਬਦਾਂ ਦੇ ਨਾਲ ਤੁਹਾਡੇ ਤੋਂ ਵਿਦਾ ਲੈਂਦਾ ਹਾਂ। ਅਗਲੀ ਵੀਡੀਓ ਨਾਲ ਜਲਦੀ ਹੀ ਮਿਲਾਂਗੇ। Thank you, thank you for watching my channel. Thanks once again to all my viewers.